ਭਾਗਾਂ ਨਾਲ ਆਇਆ ਸਿੰਘੋ ਚਾਰ ਸੌ ਸਾਲਾ ਹੈ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਨਿਰਾਲਾ ਹੈ। ਗੂੜ ਗਿਆਨ ਵਾਲੇ ਰਤਨਾਂ ਦੀ ਮਾਲਾ ਹੈ, ਟੁੰਬਦਾ ਹੈ ਇੱਕ ਇੱਕ ਅੱਖਰ ਹਰ ਇੱਕ ਪ੍ਰਾਣੀ ਨੂੰ। ਪੜ੍ਹਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਆਈ ਏ ਤੁਰ ਕੀ ਬਾਣੀ।
ਹੋ ਕੀਤੀ ਗੁਰ ਅਰਜਨ ਪਿਆਰੇ ਕਿਰਪਾ ਮਹਾਨ ਜੀ, ਰਾਮ ਸਰ ਵਾਲਾ ਸੋਹਣਾ ਸੋਹਣਾ ਅਸਥਾਨ ਜੀ। ਛੇ ਗੁਰ ਪੰਦਰਾਂ ਭਗਤਾਂ ਕੀਤਾ ਗਿਆਨ ਜੀ, ਚਾਰ SIKH ਭੱਟ ਗਿਆਰਾਂ ਦਸ ਦੇ ਵਿਚਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਹੈ ਧੁਰ ਕੀ ਬਾਣੀ।
ਭਾਗਾਂ ਨਾਲ ਆਇਆ ਸਿੰਘੋ ਚਾਰ ਸੌ ਸਾਲਾ ਹੈ, ਗੁਰੂ ਗ੍ਰੰਥ ਸਾਹਿਬ ਦਾ ਰੁਤਬਾ ਨਿਰਾਲਾ ਹੈ। ਗੂੜ ਗਿਆਨ ਵਾਲੇ ਰਤਨਾਂ ਦੀ ਮਾਲਾ ਹੈ, ਟੁੰਬਦਾ ਹੈ ਇੱਕ ਇੱਕ ਅੱਖਰ ਹਰ ਇੱਕ ਪ੍ਰਾਣੀ ਨੂੰ। ਪੜ੍ਹਿਆ ਕਰ ਮਨ ਚਿਤ ਲਾ ਕੇ ਸਤਿਗੁਰ ਦੀ ਬਾਣੀ ਨੂੰ, ਆਈ ਏ ਤੁਰ ਕੀ ਬਾਣੀ।
ਹੋ ਕੀਤੀ ਗੁਰ ਅਰਜਨ ਪਿਆਰੇ ਕਿਰਪਾ ਮਹਾਨ ਜੀ, ਰਾਮ ਸਰ ਵਾਲਾ ਸੋਹਣਿਆ ਚੁਣਿਆ ਅਸਥਾਨ ਜੀ। ਛੇ ਗੁਰ ਪੰਦਰਾਂ ਭਗਤਾਂ ਕੀਤਾ ਗਿਆਨ ਜੀ, ਚਾਰ SIKH ਭੱਟ ਗਿਆਰਾਂ ਦਸ ਦੇ ਵਿਚਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਏ ਧੁਰ ਕੀ ਬਾਣੀ।
ਚੌਦਾਂ ਸੌ ਤੀਹ ਅੰਗ ਨੇ ਭਰੇ ਗਿਆਨ ਦੇ, ਅੱਖਰ ਸਭ ਇੰਨੇ ਕੀਮਤੀ ਹੀਰੇ ਜਿਉ ਖਾਣ ਦੇ। ਜਪ ਜੀ ਆਨੰਦ ਪੜਨ ਜੋ ਆਨੰਦ ਹੋ ਮਾਣ ਦੇ, ਅੰਮ੍ਰਿਤ ਫਲ ਲੱਗਾ ਇਸ ਦੀ ਹਰ ਇੱਕ ਹੈ ਟਾਹਣੀ ਨੂੰ। ਪੜ੍ਹਿਆ ਕਰ ਸ਼ਾਮ ਸਵੇਰੇ ਸਤਿਗੁਰ ਦੀ ਬਾਣੀ ਨੂੰ, ਆਈ ਏ ਤੁਰ ਕੀ ਬਾਣੀ।
ਇਸ ਵਿੱਚ ਗੁਰਾਂ ਲਿਖਾਇਆ ਕਤੀਆਂ ਰਾਗਾਂ ਨੂੰ, ਬਹਾਦਰ ਗੁਰ ਦੇ ਭਰਿਆ ਵੈਰਾਗਾਂ ਨੂੰ।
ਤੇਗ ਬਹਾਦਰ
ਕੀਲ ਦਾ ਇੱਕ ਇੱਕ ਅੱਖਰ ਬੀਨ ਜੋ ਨਾਗਾਂ ਨੂੰ, ਤੂੰ ਪ੍ਰਹਿਲਾਦ ਭਗਤ ਨੂੰ ਰੱਖਿਆ ਨਿਰੰਕਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਕਰਤਾਰ ਹੈ, ਆਈ ਏ ਧੁਰ ਕੀ ਬਾਣੀ।
ਨਾਨਕ ਗੁਰੂ ਅੰਗਦ ਗੁਰੂ ਤੇ ਅਮਰ ਉਜਾਗਰ ਜੀ, ਰਾਮਦਾਸ ਅਰਜਨ ਗੁਰ ਤੇ ਤੇਗ ਬਹਾਦਰ ਜੀ, ਸੱਤਾ ਬਲਵੰਡਾ ਸੁੰਦਰ ਮਰਦਾਨੇ ਦਾ ਆਦਰ ਜੀ, ਖੀਵੀ ਤੇ ਮਾਈ ਵੀਰਾਂ ਸੀਤਾ ਸਵਾਣੀ ਨੂੰ, ਪੜਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਆਈ ਏ ਤੁਰ ਕੀ ਬਾਣੀ।
ਹੋ ਧੰਨਾ ਤ੍ਰਿਲੋਚਨ ਬੈਣੀ ਫਰੀਦ ਦਰਵੇਸ਼ ਜੀ, ਜੈ ਦੇਵ ਭੀਖਣ ਸੈਣ ਪਾਪੀ ਮਿਚ ਏਸ ਜੀ, ਸਦਨਾ ਕਬੀਰ ਪਰਮਾ ਕਰਦੇ ਉਪਦੇਸ਼ ਜੀ, ਰਾਮਾ ਰਵਿਦਾਸ ਸੂਰਦਾਸ ਭਗਤਾਂ ਦੀ ਕਤਾਰ ਹੈ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਨਿਰੰਕਾਰ ਹੈ, ਆਈ ਏ ਧੁਰ ਕੀ ਬਾਣੀ।
ਇਸ ਦੇ ਵਿੱਚ ਉਪਮਾ ਕੀਤੀ ਓ, ਇਸ ਦੇ ਵਿੱਚ ਉਪਮਾ ਕੀਤੀ ਗੁਰੂਆਂ ਦੀ ਭੱਟਾਂ ਨੇ, ਗੂੜ ਗਿਆਨ ਵਾਲੀਆਂ ਰਮਜ਼ਾਂ ਦੀਆਂ ਸੱਟਾਂ ਨੇ, ਬਾਣੀ ਦੇ ਰਸੀਏ ਪੜਦੇ ਲਾ ਲਾ ਕੇ ਰੱਟਾਂ ਨੇ, ਜਿੰਨਾ ਸੁਲਝਾਉਣਾ ਆਪਣੀ ਜ਼ਿੰਦਗੀ ਦੀ ਤਾਣੀ ਨੂੰ, ਪੜਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਪੜਿਆ ਕਰ ਮਨ ਚਿਤ ਲਾ ਕੇ।
ਹੋ ਸ੍ਰੀ ਤੇ ਸੂਹੀ ਗੂਜਰੀ ਕਲਿਆਣ ਬੈਰਾੜੀ ਨੂੰ, ਗੌੜੀ ਤੇ ਸੋਰਠ ਮਾਝ ਗੋਂਡ ਤੁਖਾਰੀ ਨੂੰ, ਬਿਹਾਗੜਾ ਬੜਹੰਸ ਬਿਲਾਵਲ ਗੰਧਾਰੀ ਨੂੰ, ਰਾਮ ਕਲੀ ਮਾਲੀ ਗੌੜਾ ਟੋਡੀ ਤਿਆਰ ਹੈ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਨਿਰੰਕਾਰ ਹੈ, ਆਈ ਏ ਧੁਰ ਕੀ ਬਾਣੀ।
ਓ ਨਟ ਕੇ ਦਾਰਾ ਪੈਰੋਂ ਬਸੰਤ ਮਲਾਰ ਜੀ, ਜੈਤ ਸਰੀ ਤਲੰਗ ਮਾਰੂ ਕਾਨੜਾ ਵਿਚਾਰ ਜੀ, ਪਰਬਾਤੀ ਕਲਿਆਣ ਜੈ ਜਾ ਬੰਤੀ ਤਿਆਰ ਜੀ, ਕੱਤੀ ਰਾਗਾਂ ਵਿੱਚ ਲਿਖਿਆ ਰਤਨਾਂ ਦੀ ਖਾਣੀ ਨੂੰ, ਪੜਿਆ ਕਰ ਮਨ ਚਿਤ ਲਾ ਕੇ ਗੁਰੂਆਂ ਦੀ ਬਾਣੀ ਨੂੰ, ਆਈ ਏ ਤੁਰ ਕੀ ਬਾਣੀ।
ਉਹ ਸੋਲਾਂ ਸੌ ਚਾਰ ਈਸਵੀ ਪਹਿਲਾ ਪ੍ਰਕਾਸ਼ ਜੀ, ਮੋਤੀ ਪਰੋ ਕੇ ਲਿਖਤੇ ਭਾਈ ਗੁਰਦਾਸ ਜੀ, ਬਾਕ ਲਿਆ ਬਾਬੇ ਬੁੱਢੇ ਕਰਕੇ ਅਰਦਾਸ ਜੀ, ਸੰਤਾਂ ਕੇ ਕਾਜ ਖਲੋਇਆ ਆਪ ਨਿਰੰਕਾਰ ਹੈ, ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਨਿਰੰਕਾਰ ਹੈ, ਆਈ ਏ ਧੁਰ ਕੀ ਬਾਣੀ।
ਹੋ ਦੁਈ ਦਵੈਤ ਵਾਲੇ ਲੱਗਦੇ ਨ ਪੈਰ ਜੀ, ਭਾਈ ਕਨ੍ਹਈਆ ਬਣ ਗਿਆ ਪੜ੍ਹ ਕੇ ਨਿਰਵੈਰ ਜੀ। ਸੱਚੀਆਂ ਸਬਰਾਵਾਂ ਵਾਲਾ ਲਿਖਦਾ ਏ ਸ਼ਹਿਰ ਜੀ। ਹਰਦਿਆਲ ਦੁਸ਼ਮਣ ਵੀ ਮਿੱਤਰ ਦਿਸਦਾ ਬ੍ਰਹਮ ਗਿਆਨੀ ਨੂੰ, ਪੜ੍ਹਿਆ ਕਰ ਮਨ ਚਿਤ ਲਾ ਕੇ ਓ ਗੁਰੂਆਂ ਦੀ ਬਾਣੀ ਨੂੰ। ਆਈ ਏ ਤੁਰ ਕੀ ਬਾਣੀ।
ਹੋ ਖੰਡੇ ਦੀ ਧਾਰ ਵਿੱਚੋਂ ਸਾਜ ਕੇ ਪੰਥ ਨੂੰ, ਦੇ ਕੇ ਲਾ ਕੇ ਲੇਖੇ ਦੇ ਪਾਸੇ ਸਾਰੇ ਸਰਬੰਸ ਨੂੰ। ਸਰਬਜੀਤ ਮੰਨਣਾ ਅੱਜ ਤੋਂ ਗੁਰੂ ਗ੍ਰੰਥ ਨੂੰ, ਦਸਵਾਂ ਗੁਰ ਸੀਸ ਨਿਵਾ ਕੇ ਦੇ ਗਿਆ ਅਧਿਕਾਰ ਹੈ। ਬਾਣੀ ਗੁਰੂ ਗ੍ਰੰਥ ਸਾਹਿਬ ਦੀ ਭੇਜੀ ਨਿਰੰਕਾਰ ਹੈ। ਆਈ ਏ ਧੁਰ ਕੀ ਬਾਣੀ।